ਮੈਂ ਉਦੋਂ ਬਚਪਨ ਦੇ ਵਿੱਚ ਸੀ, ਪ੍ਰਸ਼ਾਦਾ ਨਹੀਂ ਸੀਗਾ ਛਕਿਆ ਸੀ ਉਦੋਂ, ਸਿਰਫ ਖਾੜਾ ਦੇਖਣ ਦੇ ਮਾਰਿਆਂ ਨੇ। ਅਠਾਸੀ ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ। ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ ਵੀ ਅਮਰ ਸਿੰਘ ਚਮਕੀਲਾ ਜੀ ਨੂੰ ਚੇਤੇ ਕਰਦਾ ਰਿਹਾ ਅੰਮ੍ਰਿਤ ਵੇਲੇ ਉੱਥੇ ਤਿੰਨ ਵਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਪਰਿਵਾਰ ਨੂੰ ਵੀ ਮੇਰੀ ਬੇਨਤੀ ਆ, ਮੈਂ ਫੋਨ ਵੀ ਕਰਦਾ ਰਹਿਣਾ ਇਹਨਾਂ ਨੂੰ, ਵੀ ਜੇ ਤੁਸੀਂ ਅਮਰ ਸਿੰਘ ਚਮਕੀਲਾ ਦੇ ਫੈਨ ਹੋ ਨਾ, ਤਾਂ ਉਹਨਾਂ ਦੀ ਜਿਹੜੀ ਆਤਮਾ ਅਧੂਰੀ ਰਹਿ ਗਈ, ਜਿਹੜੀ ਉਹਦੀ ਅਸਲ ਸੋਚ ਸੀ ਹੁਣ ਦੀ, ਉਹਨੂੰ ਪੂਰੀ ਕਰਕੇ ਦਿਖਾਓ ਯਾਰ। ਦੂਜੀ ਬੇਨਤੀ ਹੈ ਵੀ ਜਿਹੜਾ ਬਚਪਨ ਦਾ ਮੈਂ ਪਿਆਰ ਲਿਆ, ਮੈਂ ਭਾਈ ਸਾਹਿਬ ਦਾ ਲਿਆ ਜ਼ਿੰਦਗੀ ਦਾ, ਪਰ ਜੇ ਅਸਲ ਗਵੱਈਆ, ਅਸਲ ਗੀਤਕਾਰ ਕਿਹੜੀ ਰੂਹ ਤੋਂ ਮੈਂ ਪੇਸ਼ ਕਰਾਂ, ਦਰਵੇਸ਼, ਭਗਤ, ਬੁਲੰਦ ਹੌਸਲਾ, ਗੀਤਕਾਰੀ, ਕਲਾਕਾਰੀ, ਸਾਜ਼ ਦੇ ਵਿੱਚ ਹਰ ਇੱਕ ਪੱਖ ਤੋਂ ਨਿਰਪੱਖ, ਪਰ ਇਹਨਾਂ ਵਰਗਾ ਕਲਾਕਾਰ ਨਾ ਕੋਈ ਜੰਮਿਆ ਨਾ ਜੰਮਣਾ, ਨਾ ਜੰਮਿਆ ਨਾ ਕੋਈ ਜੰਮਣਾ। ਹਾਂਜੀ, ਤੇ ਬੇਨਤੀ, ਮੈਂ ਉਦੋਂ ਬਚਪਨ ਦੇ ਵਿੱਚ ਸੀ, ਪ੍ਰਸ਼ਾਦਾ ਨਹੀਂ ਸੀਗਾ ਛਕਿਆ ਸੀ ਉਦੋਂ, ਸਿਰਫ ਖਾੜਾ ਦੇਖਣ ਦੇ ਮਾਰਿਆਂ ਨੇ। ਅਠਾਸੀ ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ। ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ ਵੀ ਅਮਰ ਸਿੰਘ ਚਮਕੀਲਾ ਜੀ ਨੂੰ ਚੇਤੇ ਕਰਦਾ ਰਿਹਾ ਅੰਮ੍ਰਿਤ ਵੇਲੇ ਉੱਥੇ ਤਿੰਨ ਵਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਪਰਿਵਾਰ ਨੂੰ ਵੀ ਮੇਰੀ ਬੇਨਤੀ ਆ, ਮੈਂ ਫੋਨ ਵੀ ਕਰਦਾ ਰਹਿਣਾ ਇਹਨਾਂ ਨੂੰ, ਵੀ ਜੇ ਤੁਸੀਂ ਅਮਰ ਸਿੰਘ ਚਮਕੀਲਾ ਦੇ ਫੈਨ ਹੋ ਨਾ, ਤਾਂ ਉਹਨਾਂ ਦੀ ਜਿਹੜੀ ਆਤਮਾ ਅਧੂਰੀ ਰਹਿ ਗਈ, ਜਿਹੜੀ ਉਹਦੀ ਅਸਲ ਸੋਚ ਸੀ ਹੁਣ ਦੀ, ਉਹਨੂੰ ਪੂਰੀ ਕਰਕੇ ਦਿਖਾਓ ਯਾਰ। ਦੂਜੀ ਬੇਨਤੀ ਹੈ ਵੀ ਜਿਹੜਾ ਬਚਪਨ ਦਾ ਮੈਂ ਪਿਆਰ ਲਿਆ, ਮੈਂ ਭਾਈ ਸਾਹਿਬ ਦਾ ਲਿਆ ਜ਼ਿੰਦਗੀ ਦਾ, ਪਰ ਜੇ ਅਸਲ ਗਵੱਈਆ, ਅਸਲ ਗੀਤਕਾਰ ਕਿਹੜੀ ਰੂਹ ਤੋਂ ਮੈਂ ਪੇਸ਼ ਕਰਾਂ, ਦਰਵੇਸ਼, ਭਗਤ, ਬੁਲੰਦ ਹੌਸਲਾ, ਗੀਤਕਾਰੀ, ਕਲਾਕਾਰੀ, ਸਾਜ਼ ਦੇ ਵਿੱਚ ਹਰ ਇੱਕ ਪੱਖ ਤੋਂ ਨਿਰਪੱਖ, ਪਰ ਇਹਨਾਂ ਵਰਗਾ ਕਲਾਕਾਰ ਨਾ ਕੋਈ ਜੰਮਿਆ ਨਾ ਜੰਮਣਾ, ਨਾ ਜੰਮਿਆ ਨਾ ਕੋਈ ਜੰਮਣਾ। ਹਾਂਜੀ, ਤੇ ਬੇਨਤੀ, ਮੈਂ ਉਦੋਂ ਬਚਪਨ ਦੇ ਵਿੱਚ ਸੀ, ਪ੍ਰਸ਼ਾਦਾ ਨਹੀਂ ਸੀਗਾ ਛਕਿਆ ਸੀ ਉਦੋਂ, ਸਿਰਫ ਖਾੜਾ ਦੇਖਣ ਦੇ ਮਾਰਿਆਂ ਨੇ। ਅਠਾਸੀ ਦੇ ਵਿੱਚ ਮੈਂ ਆਪਣਾ ਘਰ ਵੀ ਛੱਡਤਾ ਸੀ ਇਹਦੇ ਵਿਯੋਗ ਦੇ ਵਿੱਚ, ਐਡਾ ਦੁੱਖ ਲੱਗਿਆ ਸੀ। ਮੈਂ ਕਾਰਪੈਂਟਰ ਦਾ ਕੰਮ ਸ਼ੁਰੂ ਸਿੱਖਿਆ ਵੀ ਅਮਰ ਸਿੰਘ ਚਮਕੀਲਾ ਜੀ ਨੂੰ ਚੇਤੇ ਕਰਦਾ ਰਿਹਾ ਅੰਮ੍ਰਿਤ ਵੇਲੇ ਉੱਥੇ ਤਿੰਨ ਵਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਪਰਿਵਾਰ ਨੂੰ ਵੀ ਮੇਰੀ ਬੇਨਤੀ ਆ, ਮੈਂ ਫੋਨ ਵੀ ਕਰਦਾ ਰਹਿਣਾ ਇਹਨਾਂ ਨੂੰ, ਵੀ ਜੇ ਤੁਸੀਂ ਅਮਰ ਸਿੰਘ ਚਮਕੀਲਾ ਦੇ ਫੈਨ ਹੋ ਨਾ, ਤਾਂ ਉਹਨਾਂ ਦੀ ਜਿਹੜੀ ਆਤਮਾ ਅਧੂਰੀ ਰਹਿ ਗਈ, ਜਿਹੜੀ ਉਹਦੀ ਅਸਲ ਸੋਚ ਸੀ ਹੁਣ ਦੀ, ਉਹਨੂੰ ਪੂਰੀ ਕਰਕੇ ਦਿਖਾਓ ਯਾਰ। ਦੂਜੀ ਬੇਨਤੀ ਹੈ ਵੀ ਜਿਹੜਾ ਬਚਪਨ ਦਾ ਮੈਂ ਪਿਆਰ ਲਿਆ, ਮੈਂ ਭਾਈ ਸਾਹਿਬ ਦਾ ਲਿਆ ਜ਼ਿੰਦਗੀ ਦਾ, ਪਰ ਜੇ ਅਸਲ ਗਵੱਈਆ, ਅਸਲ ਗੀਤਕਾਰ ਕਿਹੜੀ ਰੂਹ ਤੋਂ ਮੈਂ ਪੇਸ਼ ਕਰਾਂ, ਦਰਵੇਸ਼, ਭਗਤ, ਬੁਲੰਦ ਹੌਸਲਾ, ਗੀਤਕਾਰੀ, ਕਲਾਕਾਰੀ, ਸਾਜ਼ ਦੇ ਵਿੱਚ ਹਰ ਇੱਕ ਪੱਖ ਤੋਂ ਨਿਰਪੱਖ, ਪਰ ਇਹਨਾਂ ਵਰਗਾ ਕਲਾਕਾਰ ਨਾ ਕੋਈ ਜੰਮਿਆ ਨਾ ਜੰਮਣਾ, ਨਾ ਜੰਮਿਆ ਨਾ ਕੋਈ ਜੰਮਣਾ। ਹਾਂਜੀ, ਤੇ ਬੇਨਤੀ।